ਨਮਸਤੇ ਜੀ, welcome to Mandeep family vlog। ਸ਼ੁਰੂ ਕਰਦੇ ਆਂ ਵੀ ਅੱਜ ਦਾ ਨਿਊ ਵਲੌਗ, ਫੈਮਿਲੀ ਵਲੌਗ।
ਫੈਮਿਲੀ।
ਤੇ ਆਹ ਵੇਖੋ ਜੀ, ਸਾਡੀ ਫੈਮਿਲੀ ਚੋਂ ਸੰਦੀਪ ਦੀਦੀ ਲੱਗੇ ਨੇ ਜੀ ਅੱਜ ਪਹਿਲੀ ਵਾਰੀ ਪਕੌੜਿਆਂ ਨੂੰ ਤੜਕਾ, ਉਹ, ਕੀ ਪਕੌੜਾ ਤੜਕਾ ਨਾ, ਪਕੌੜੇ ਬਣਾਉਣ ਲੱਗੇ ਨੇ। ਤੇ ਤੁਹਾਨੂੰ ਮੈਂ ਵਿਖਾਲਦੀ ਜਾਵਾਂਗੀ ਵੀ ਕਿਤੇ ਕਿਵੇਂ ਬਣਾਉਂਦੇ ਆ, ਸਾੜਦੇ ਆ ਕਿ ਬਣਾਉਂਦੇ ਆ, ਖਵਾਉਂਦੇ ਆ। ਆਹ ਵੇਖੋ ਜੀ, ਮਸਾਲਾ ਬਣਾ ਬਣੂ ਲਿਆ, ਆਲੂ ਪਾ ਲਏ, ਵੇਸਣ ਪਾ ਲਿਆ, ਮਿਰਚਾਂ, ਪਿਆਜ਼, ਹੋਰ ਪਤਾ ਨਹੀਂ ਕੀ ਜੇ। ਤੇ ਅੱਜ ਲੱਗੇ ਹੋਏ ਨੇ। ਬੁਰਸ਼ ਕਰਕੇ ਆਈ ਆ ਹੈਂ?
ਨਾ।
ਚਲੋ ਫਿਰ ਮੈਂ ਬਹੁਤ ਪਿਆਰ ਕਰਦੀ ਆ ਜੀ ਤੇਰੇ ਨਾਲ। ਇੱਧਰ ਪਾਣੀ ਰੱਖਿਆ ਜੀ, ਜਿਹੜਾ ਬਾਅਦ ਵਿੱਚ ਘੋਲਣਾ।
ਹਜੇ ਨਹੀਂ ਪਰ।
ਠੀਕ ਹੈ। ਤੇ ਮੇਰੇ ਜੀ ਭਾਂਡੇ ਵੀ ਪਏ ਆ ਜੀ ਬਹੁਤ ਸਾਰੇ ਮਾਂਜਣ ਵਾਲੇ, ਤੇ ਮੈਂ ਕਿਹਾ ਜੀ ਮਾਂਜ ਹੀ ਲੈਨੇ ਆ। ਆ ਜੀ ਹੁਣ ਮਾਂਜ ਲੈਨੀ ਆ ਭਾਂਡੇ, ਤੇ ਨਾਲ ਹੀ ਤੁਹਾਨੂੰ ਵਿਖਾਲਦੀ ਜਾਵਾਂਗੀ ਵੀ ਸੰਦੀਪ ਦੀਦੀ ਕਿੱਦਾਂ ਦੇ ਪਕੌੜੇ ਬਣਾ ਕੇ ਖਵਾਲਦੇ ਆ ਜੀ ਸਾਨੂੰ। ਠੀਕ ਹੈ। ਇਹ ਵੇਖੋ ਜੀ, ਕੰਮ ਲੱਗੇ ਹੋਏ ਨੇ। ਆ ਵੇਖੋ ਜੀ, ਬੱਚੇ ਇੱਧਰ ਜੀ ਤੇਲ ਪਾਉਣ ਲੱਗੇ ਆ ਪਕੌੜਿਆਂ ਵਾਸਤੇ।
ਇੱਕਦਮ ਇਹਨੇ ਨਾ ਭਾਪਾ ਵੱਜਣਾ ਪੈਣਾ।
ਕੜਾਈ ਗਰਮ ਜੇ ਤੇ ਧਿਆਨ ਨਾਲ ਭਾਜੀ। ਸਾਜੇ ਸਾਜੇ ਵਗੇ ਨਾ, ਵਗੇ ਨਾ, ਵਗ ਜਾਣਾ, ਬਾਹਰ ਨੂੰ ਜਾਣਾ ਈ। ਧਿਆਨ ਨਾਲ।
ਤੇਲ ਗਰਮ ਹੋ ਵੀ ਗਿਆ ਵੇ, ਵਿੱਚ ਬੁਬਲੇ ਜਿਹੇ ਉੱਠਣ ਦੇ।
ਓ ਮਾਈ ਗੋਡ, ਤਿਆਰ ਹੋ ਗਿਆ ਤੇਲ। ਓਏ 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 ਭਰਾਵਾ,
ਬੜੇ ਸਵਾਨੀ ਤੇਲ ਸਿੱਪੀ ਵਾਧੂ ਆ,
ਚਲੋ ਬਸ ਥੋੜੇ ਕੱਢਣੇ ਆ ਹਨਾ,
ਵਾਧੂ ਆ। ਜਾਂ ਭਾਵਾਂ ਹੋਰ।
ਹਾਂ, ਪਾਣਾ ਆ।
ਤੇ ਇੱਥੇ ਹੁਣ ਹੁਣ ਸਹੀ।
ਪਰ ਡੋਲੀ ਜਾਣ ਡੇ ਨਾ, ਮੈਂ ਨਹੀਂ ਤੁਮ ਕੱਢ
ਇੱਕ ਦੋ
ਅੱਜ ਵੇ ਤੂੰ ਨਾ ਚੱਕਣ ਲੱਗਿਆ ਨਾ, ਥੋੜਾ ਜਿਹਾ ਹਿਸਾਬ ਨਾਲ ਚੱਕ ਲਿਆ ਕਰ।
ਲੈਣ ਦਿੰਦੀ। ਹਾਂ, ਸਿੱਧਾ ਚੁੱਕ ਲਿਆ ਕਰ।
ਹਾਂ, ਚੱਲ ਚੱਕ ਲੈ, ਸਿੱਧਾ ਚੱਕ ਲੈ, ਚੱਕ ਲੈ।
ਬਸ
ਬਸ ਚੱਕ ਲੈ।
ਹਾਂ ਬਸ ਚੁੱਕ ਲਾ। ਕੰਜਰ,
ਆਪੇ ਚੱਲ ਜਾਣਾ, ਤੂੰ ਬਾ ਉੱਤੇ ਸੁੱਟ।
ਮੰਮੀ ਨੇ ਗੁੱਸੇ ਹੋਣਾ ਜੀ,
ਇਹਨੂੰ ਜੀ ਫੇਰ ਲਾ ਹੁਣ।
ਮੰਮੀ ਨੇ ਗੁੱਸੇ ਹੋਣਾ ਜੀ, ਡੋਲਤਾ।
ਆਹ ਚਪੇੜ ਖਾਈ ਮੱਛਰਾਨੀ।
ਆਪੇ ਕਹਿੰਦਾ ਜੀਭ ਫੜਵਾ ਦੇ ਮੇਰੀ, ਹੈ ਨਾ।
ਪਰ ਰੱਖ ਕੇ ਜਾ ਵੇਲਾ ਉੱਥੇ ਭਾਜੀ ਵੇਲਾ ਰੱਖ ਦੋ।
ਆਪੇ ਮੈਨੂੰ ਕਹਿੰਦਾ ਮੇਰੀ ਜੀਭ ਫੜਵਾ ਦੇ, ਮੈਂ ਮਾਰਦੀ।
ਚਾ ਉੱਪਰ ਉਹੀ ਢੱਕਣ ਦੇ ਦੋ। ਆਹ ਵੇਖੋ ਜਿਹੜਾ ਤੇਲ ਨਿਕਲਿਆ।
ਮੈਂ ਤੂੰ
ਸੰਦੀਪ ਦੀਆਂ ਤਿਆਰੀਆਂ ਨੇ। ਪਾਣੀ ਉੱਤੇ ਪਾਣੀ ਕਹਿੰਦੀਆਂ, ਤੇਲ ਉੱਤੇ ਰੱਖ ਦਿੱਤਾ, ਭਾਂਡੇ ਮਾਂਜ ਕੇ ਆਈ ਆ ਨਾ, ਤੇਲ ਉੱਤੇ ਰੱਖ ਦਿੱਤਾ ਆ। ਤੇ ਇੱਧਰ ਜੀ ਘੋਲ ਵੀ ਬਣਾ ਲਿਆ ਇਹਨੇ।
ਬੇਸਣ।
ठीक है, बेसन का तो छोटे छोटे बनाना, बहुते बड़े बड़े मत बनाना।
ਹਲਦੀ ਨੀ ਨਾ ਪਵਾਈ ਮੰਮੀ ਨੇ, ਵੇ ਕਿੱਦਾਂ ਦੀ।
नहीं, हल्दी नहीं हम खाते, पकौड़ों में हल्दी नहीं चलती है।
ਥੋੜੀ ਜਿਹੀ।
तो एक बात मेरी और, इतना बड़ा पकौड़ा ना बनाए क्योंकि गोलगप्पे के जैसा मत बनाना, थोड़ा सा नॉर्मल बनाना जो हम मुंह में खा सके। ठीक है, ये बात मम्मी कहती है, मैं नहीं। ਠੀਕ ਹੈ, ਚਲੋ ਜੀ, ਓਨਾ ਚਿਰ ਮੈਂ ਲਾਗੇ ਜੀ ਆਲੂ ਉਲੂ ਸਬਜ਼ੀ ਚੀਰ ਲੈਣੀ ਉਹ ਗੋਭੀ ਦੀ। ਆ ਵੇਖੋ ਜੀ, ਨਿੱਕਾ ਪਕੌੜਾ ਕਿਹਾ ਕਿ ਵੇਲੋ ਕਿੱਡਾ ਵੱਡਾ ਹੋ ਗਿਆ।
ਚਮਚੇ ਨਾਲ ਪਾ ਲਾ, ਨਹੀਂ ਤੇ ਜੇ ਨਹੀਂ ਜਾਚ ਤੇ ਕੜਛੀ ਲੈ ਕੇ ਨਾ।
ਭੈਣ ਜੀ, ਜਾਚ ਆ, ਮੈਂ ਵੈਸੇ ਸੁੱਟ ਕੇ ਵੇਖਿਆ ਤਾਂ ਉਹ ਅਲੱਗ ਅਲੱਗ ਹੀ ਹੋ ਗਿਆ।
ਇਹ ਵੇਸਣ ਜਿਹੜਾ ਤੂੰ ਆਪਣੇ ਵਰਗਾ ਲੈ ਆਇਆ ਆ। ਇਹ ਜਿਹੜਾ ਮਾਲ ਮੱਤਾ ਪਾਇਆ ਜੀ, ਅਸੀਂ ਅੰਦਾਜ਼ੇ ਨਾਲ ਪਾਇਆ ਤੇ ਤੁਸੀਂ ਵੀ ਅੰਦਾਜ਼ੇ ਨਾਲ ਹੀ ਪਾ ਕੇ ਬਣਾਉਣਾ। ਮਸਾਲਾ ਪਾਇਆ, ਉਹ ਪਾਈ ਆ ਲੂਣ। ਮੈਂ ਪਿਛਲੀ ਵਾਰ ਨਾਨੀ ਵਾਸਤੇ ਬਣਾਏ ਤੇ ਵਿੱਚ ਮੈਂ ਮਿਰਚਾਂ ਨਹੀਂ ਪਾਈਆਂ ਹੈਗੀ, ਫਿਰ ਦੁਬਾਰਾ ਤੋਂ ਪਾਏ।
ਤੁਸੀਂ ਮੇਰੇ ਕੋ ਹਲਦੀ ਨਹੀਂ ਨਾ ਪਵਾਏ। ਤੁਸੀਂ ਹਲਦੀ ਨਹੀਂ ਨਾ ਪਵਾਈ ਮੇਰੇ ਕੋ, ਤਾਂ ਕਰਕੇ ਉਹ ਤਾਂ।
ਆ ਵੇਖੋ ਪਕੌੜਾ ਅੱਜ ਪਹਿਲਾਂ ਨਿਕਲਿਆ, ਬਾਕੀ ਦੀ ਵੀ ਪਾਓ। ਪਕੌੜਾ ਜਿਹੜਾ ਬਣਦਾ ਪਿਆ ਕੜਾਈ ਦੇ ਵਿੱਚ, ਇਹ ਮੈਂ ਟੇਸਟ ਕਰਕੇ ਵੇਖਣਾ ਹੈ, ਠੀਕ ਹੈ।
ਤੂੰ ਮੂੰਹ ਕਰ ਇਦਾਂ, ਮੈਂ ਵਿੱਚ ਛਾਣ ਦਿੰਨੀ ਆ।
ਤੂੰ ਸ਼ਾਨ ਦੇ ਪਾਵੇ ਮੂੰਹ ਸਾੜਨਾ ਮੇਰਾ।
ਲੈ ਕਰ ਕਰ।
ਅੰਨੀ ਮੈਂ ਇੰਨੀ ਸੋਹਣੀ ਕੁੜੀ ਤੇ ਮੈਂ ਮੂੰਹ ਸਾੜ ਲਿਆ।
ਓਏ ਹੋਏ ਹੋਏ ਹੋਏ, ਤੂੰ ਬੜੀ ਹੂਰ ਤੇ ਪੜੀ ਆ ਨਾ।
ਹਾਂਜੀ, ਹੁਣ ਤੇ ਪਰੀ ਉਹ ਤੇ ਪਹਿਲਾਂ ਤੂੰ ਆਈ ਤੇ ਐਵੇਂ ਪਰੇ ਕਾਲੇ ਪਰੀ ਤੇ ਪਹਿਲਾਂ ਤੂੰ ਵੇਖਾ, ਤੂੰ ਤੇ ਲੱਭਦੀ ਵੇ ਆਈ ਹਨੇਰੇ ਚ ਵੀ ਲੱਭਣ ਡੇ ਤੇ ਵੇ।
ਗਾਇਸ, ਵੀਰੇ ਆਪਣੀ ਬੇਇੱਜ਼ਤੀ ਆਪ ਕਰਦੀ ਪਈ।
ਗਾਇਸ ਵੀਰੇ, ਜਿੱਦਣ ਦੀ ਆਈ ਇਹ ਕੁੜੀ ਨੇ ਇੱਕੋ ਹੀ ਕੋਸਟਿਊਮ ਰੱਖੀ ਹੈ। ਆ ਦੇਖੋ, ਇਹ ਬਦਲਦੀ ਨਹੀਂ ਹੈਗੀ।
ਨਹੀਂ ਦਿਲ ਕਰਦਾ ਪਾਉਣ ਜੀ, ਜਦ ਅੰਤਾਂ ਦਾ ਪਸੀਨਾ ਨਾ ਭਰਿਆ ਨਾ, ਫੇਰ ਲਾਵਾਂਗੇ, ਪਤਾ ਲੱਗੇ ਕਿ ਹਾਂ ਪਾਏ ਆ।
ਵੇਖੋ, ਮੈਂ ਤੇ ਨਵਾਂ ਸੂਟ ਪਾ ਲਿਆ। ਚੱਲ ਬਣਾ, ਅੱਖਾਂ ਨੂੰ ਬੜਾ ਤੇਲ ਪੈਣ ਡਿਆ ਸੰਦੀਪ। ਚੱਲ ਫੂਕਿਆ ਫੂਕਿਆ ਤੇ ਨਿਕਲ ਕੱਢਣਾ ਹੀ ਬਾਹਰ। ਫੂਕ ਕੇ ਕੱਢਣਾ, ਹੁਣ ਉਹਨੂੰ ਕੱਢ ਲੈ ਪੈਣਾ, ਸਰ ਗਿਆ ਤਾਂ ਹੀ।
ਹਾਂਜੀ, ਮੈਂ ਪਹਿਲਾਂ ਰੜਕੋਇਆ ਆ।
ਵਿੱਚ ਪਾਲਕ ਪਾਈ?
ਨਾ, ਆ ਤਾਂ ਹਰੇ ਹਰਾ ਮੈਂ ਪੁਦੀਨਾ ਪਾਇਆ।
ਅਤੁਲ ਨੂੰ ਨਾ ਦੱਸੀ ਪਾਲਕ ਪਾਈ ਦੀ ਆ।
ਉਹਦੀਆਂ ਵੀ ਅੱਖਾਂ ਨੇ ਕਿ ਕੋਲ ਡੋਡੇ, ਉਹਨੂੰ ਲੱਭਣਾ ਨਹੀਂ ਜੇ ਮੈਂ ਹਨਾ।
ਦੇਖੋ ਜੀ, ਪਕੌੜਾ ਬਣ ਕੇ ਤਿਆਰ, ਰੈਡੀ। ਦੇਖੋ ਜੀ, ਓ ਮਾਈ ਗॉड, ਓ ਮਾਈ ਗॉਡ, ਓ ਮਾਈ ਗॉਡ। ਇਹ ਤਾਂ ਸੰਦੀਪ ਐ ਲੱਗਦਾ ਨਾ ਜਿਵੇਂ ਕਿ ਛੱਪੜ ਚੋਂ ਛੋਪੜ ਕੱਢਿਆ। ਹਾਏ ਹਾਏ, ਉਸੇ ਹੱਥ ਨਾਲ ਪਾਈ ਜਾਂਦੀ, ਛਿੱਪੀ ਵੀ ਉਹਦੇ ਨਾਲ ਗਿੱਲੀ ਕਰੀ ਜਾਂਦੀ। ਓਹ ਮਾਈ ਗॉड, ਤਰ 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 ਹੋ ਰਹਾ ਹੈ
ਕਿਹੜਾ ਤਰ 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 ਹੁਆ।
ਕੜਾਈ ਮੇ, ਤੜ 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 ਹੋ ਰਹਾ। ਐਡੀ ਛੇਤੀ ਨਹੀਂ ਪਰਤਾਉਣੀ
ਪਤਾ ਹੈ, ਪਰ ਨਾਲੋਂ ਤਾਂ ਲਾਦਾ।
ਸੰਦੀਪ। ਹੱਥ ਮੈਂ ਨਾ ਚਮਚੇ ਨਾਲ ਪਾਉਣੀ ਤੇ ਚਮਚੇ ਨਾਲ ਸਹੀ ਪੈਂਦੇ। ਜਦੋਂ ਪਾਈਆਂ ਨਾ ਹੱਥ ਨਾਲ, ਤਾਂ ਹੱਥ ਨਾਲ ਇਦਾਂ ਹੀ ਵੱਖਰੇ ਵੱਖਰੇ ਹੋ ਕੇ ਤੇ ਐਡਾ ਝੂਠ ਪੂਰੀ ਬਣਨਾ।
ਪਰ ਵੇਸਣ ਨਹੀਂ ਸਹੀ ਸਵਾਨੀ ਆਵੇ ਤੂੰ ਮੰਨ ਨਾ ਮੰਨ ਆਵੇ ਵੇਸਣ।
ਜ਼ਿਆਦਾ ਪਤਲਾ ਕਰਤਾ ਨਾ ਤੂੰ।
ਆਹੋ, ਹੋਰ ਨਹੀਂ ਕੁਝ, ਅੱਗੇ ਵੀ ਤਾਂ ਹੁੰਦਾ ਹੀ।
ਲੈ ਮੈਂ ਇੱਕ ਵਾਰੀ ਮੈਂ ਪਾ ਕੇ ਦੱਸਦੀ, ਫਿਰ ਤੂੰ ਆਪੇ ਪਾਈ, ਠੀਕ ਹੈ?
ਨਹੀਂ ਜੀ, ਮੈਂ ਨਹੀਂ।
ਸਾਨੂੰ ਇੰਨਾ ਲੱਗਣ ਡਿਆ ਨਾ ਸੰਦੀਪ, ਇੱਕ ਇੱਕ ਚਮਚੇ ਨਾਲ ਮੈਂ ਪਾ ਕੇ ਦੱਸਦੀ ਤੇ ਤੂੰ ਆਪੇ ਪਾਉਣੇ ਆ, ਠੀਕ ਹੈ? ਫਿਰ ਨਹੀਂ, ਪਹਿਲਾਂ ਇਹਨਾਂ ਨੂੰ ਕੱਢ ਲੈਣ ਚੰਗੀ ਤਰ੍ਹਾਂ।
ਲੈ ਪਾ ਹਾਂ।
ਹਾਂ, ਨਿਕਲ ਜਾਣਗੇ ਫਿਰ।
ਨਹੀਂ, ਤੈਨੂੰ ਮੈਂ ਦੱਸਾਂ ਨਾ, ਬੇਸਨ ਨਹੀਂ ਸਹੀ ਸਵਾਨੀ।
ਬੇਸਨ ਪਤਲਾ ਕਰ ਲਈਏ ਨਾ ਜ਼ਿਆਦਾ, ਫਿਰ ਇਦਾਂ ਹੋ ਜਾਂਦਾ, ਖਿੱਲਰ ਜਾਂਦੇ ਸਾਰੇ। ਬੇਸਨ ਬਿਲਕੁਲ ਸਹੀ ਆ। ਤੈਨੂੰ ਮੈਂ ਚਮਚੇ ਨਾਲ ਪਾ ਕੇ ਦੱਸਦੀ, ਫਿਰ ਬਣਾਈ, ਠੀਕ ਆ?
ਮੇਰੀ ਅੱਖਾਂ।
ਆਏ ਅੱਖਾਂ ਨੂੰ ਬੜਾ ਲੱਗਣ ਦਾ ਤੇਲ ਹਨਾ।
ਅੱਖਾਂ ਨੂੰ ਤੇਲ ਇੰਨਾ ਲੱਗਦਾ ਪਿਆ ਨਾ, ਦਿਖਣ ਨਹੀਂ ਡਿਆ ਕੁਛ ਵੀ। ਇੱਕ ਮੈਂ ਪਾ ਕੇ ਦੱਸਦੀ ਆਂ ਇਹਨੂੰ, ਫੇਰ ਆਪੇ ਬਣਾਉਂਗੀ। ਬਹੁਤੇ ਨਾ ਪਤਲਾ ਜਿਹਾ ਕਰ ਲਿਆ। ਆਲੂ ਵੀ ਪਾਏ ਆ? ਹਾਏ, ਆਲੂ ਬੇਟਾ ਹੁੰਦੇ ਸਬਜ਼ੀ ਵਾਂਗੂ ਚੀਰ ਚੀਰ ਪਾਏ ਆ। ਵੇਖੋ, ਆਲੂ ਏਦਾਂ ਥੋੜੀ ਪਾਣੇ ਸੀ। ਸਦੈਣ ਆ ਨਾ ਕੁੜੀ। ਚਲ ਹੁਣ ਸਾਰੇ ਕੱਢ ਲੇਂਗੀ, ਫਿਰ ਖਾਵਾਂਗੇ। ਪਰ ਉਹਦਾ ਕੀ ਕਰੀਏ? ਅਰੀ ਸੌਸ ਤੇ ਹਾਂ ਨਹੀਂ ਬਣਾਉਣੀ ਪਏਗੀ। ਇੱਧਰ ਜੀ ਵੇਸਣ ਲੱਗਦਾ ਗਲਤ ਆ ਗਿਆ, ਸਾਰੇ ਪਾਪੜ ਭੂਰ ਭੂਰ ਹੋਈ ਜਾਂਦੇ, ਸਾਰੇ ਖਿਲਰੀ ਜਾਂਦੇ ਆ। ਸਿੱਪੀ, ਕਿਤੇ ਉਹ ਤੇ ਨਹੀਂ ਜਵਾਰ ਦਾ ਆਟਾ?
ਪਤਾ ਨਹੀਂ।
ਹੈਂ, ਅਤੁਲ ਕਿਤੇ ਜਵਾਰ ਦਾ ਆਟਾ ਪੁੱਛ ਕੇ ਤੇ ਲਿਆਇਆ? ਹੂੰ।
ਹਾਂ ਵੇ, ਖਿੱਲਰ ਗਏ।
ਕੁਝ ਕੰਮ ਖਰਾਬ ਹੋ ਗਿਆ। ਲਿਆਉਣਾ ਤੇ ਅਤੁਲ ਨੇ ਉਹੀ, ਮੈਨੂੰ ਲੱਗਦਾ ਵੀ ਵੇਸਣ ਨਹੀਂ, ਮੰਮੀ ਕਹਿੰਦੇ ਵੀ ਅਤੁਲ ਉਹ ਲੈ ਆਇਆ ਆ, ਉਹਨੂੰ ਕੀ ਕਹਿੰਦੇ ਆ, ਮੱਕੀ ਦਾ ਆਟਾ?
ਮੱਕੀ ਉਹ ਨਹੀਂ ਨਹੀਂ, ਜਵਾਰ ਦੀ।
ਉਹਦਾ ਜਵਾਰ ਦਾ ਆਟਾ। ਤੇ ਅਸੀਂ ਜੀ ਜਵਾਰ ਦੇ ਆਟੇ ਦੇ ਅੱਜ ਪਕੌੜੇ ਖਾਵਾਂਗੇ ਤੇ ਆ ਵੇਖ ਲਓ ਬਣਨ ਦੇ ਬਹੁਤ ਵਧੀਆ। ਆਏ, ਮੇਰਾ ਹੱਥ ਸਾੜਤਾ ਸੀ ਸਿੱਪੀ।
ਮੈਂ ਤਾਂ ਤੁਹਾਡਾ ਨਾ ਆਪੇ ਤੇ ਲੱਗੂਗਾ।
ਆ ਵੇਖੋ, ਜਵਾਰ ਦੇ ਆਟੇ ਦੇ ਅਸੀਂ ਖਾਵਾਂਗੇ ਪਕੌੜੇ ਅੱਜ। ਆ ਤਲਤੀ ਆ। ਆ ਵੇਖੋ, ਉੱਪਰੋਂ ਮਸਾਲਾ ਹੀ ਨਹੀਂ ਚੜਿਆ ਹੈਗਾ, ਚੜਨ ਹੀ ਨਹੀਂ ਡਿਆ ਹੈਗਾ।
ਆਣਾ ਸੰਦੀਪ ਕੱਢਿਆ ਆ ਜਿਹੜਾ।
ਇਹ।
ਅੱਛਾ, ਬਾਬੇ ਲਈ। ਅੱਛਾ, ਮੇਰੀ ਗੱਲ ਸੁਣ ਤਾਂ ਸੰਦੀਪ, ਸ਼ਵਾਨੀ ਆ ਸੰਦੀਪ ਕੀ ਕਰੀ ਜਾਣ ਡਈ ਆ?
ਇਹ ਪਕੌੜੇ ਬਣਾਉਣ ਡਈ ਜਵਾਰ ਦੇ ਆਟੇ ਦੇ।
ਤੇ ਆ ਬੱਬੂ ਨੂੰ ਲੀੜੇ ਤੇ ਪਾਏ।
ਬੱਬੂ ਏਦਾਂ ਹੀ ਰਹਿ ਗਿਆ। ਓਏ, ਮੈਂ ਕਹਿੰਦੀ ਤੇ ਕੱਪੜੇ ਤਾਂ ਹੈ ਨਹੀਂ।
ਵਿੱਚ ਫੁੱਲ ਕੇ ਆਉਣਾ।
ਕੱਪੜੇ ਨਹੀਂ ਉਹ ਪਏ।
ਆ ਵੇਖੋ ਜੀ, ਇੱਧਰ ਸਾਡੀ ਚਟਨੀ ਵੀ ਬਣ ਗਈ ਆ ਤੇ ਉੱਧਰ ਬੱਬੂ ਨੂੰ ਕੱਪੜੇ ਨਹੀਂ ਪਏ ਹੈਗੇ। ਪਤਾ ਨਹੀਂ ਕੀ ਬਣ ਗਿਆ ਅੱਜ ਪਕੌੜਿਆਂ ਦਾ।
ਅੱਜ ਬੱਬੂ ਨੂੰ ਲੀੜੇ ਨਹੀਂ ਪਏ।
ਇੱਧਰ ਜੀ ਮੈਂ ਚਟਨੀ ਵੀ ਬਣਾ ਲਈ ਆ।
ਆ ਵੇਖੋ।
ਬਣ ਗਈ ਨਾ ਮੰਮੀ ਚਟਨੀ? ਦੇਖ ਲੈ ਕਿੰਨੀ ਸੋਹਣੀ ਬਣੀ ਆ।
ਉਹ ਵੀ ਖਿੱਲਰ ਗਏ ਨਾ।
ਮਾੜਾ ਜਿਹਾ ਦਾ ਟੇਸਟ ਵੇਖਣਾ ਆ ਕਿ ਕਿੱਦਾਂ ਦਾ ਬਣਿਆ ਆ।
ਵੇਖਣਾ ਖਿੱਲਰਿਆ ਖਿੱਲਰੇ ਇਕੱਠੇ ਕਰ ਲਾਂਗੇ ਤੂੰ। ਮੈਂ ਇਹਨੂੰ ਕਹਿ ਵੀ ਭੁਜੀਆ ਹੀ ਕੋਈ ਨਹੀਂ, ਚੱਲਣ ਦੇ ਭੁਜੀਆ ਹੀ। ਆ ਵੇਖੋ, ਸੰਦੀਪ ਦੇ ਬਣੇ ਹੋਏ ਪਕੌੜੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਨੇ।
ਤੂੰ ਚੱਟ ਕੇ ਵੇਖ ਕੇ ਆਂਦੀ ਆ, ਚੱਕ ਕਰਕੇ ਵੇਖੀ ਮੰਮੀ।
ਚੱਟ ਕੇ ਵੇਖੀ ਮੰਮੀ।
ਬਣੀ ਸਹੀ?
ਇੱਧਰ ਸਾਡੀ ਚਟਨੀ ਤਿਆਰ, ਘੈਂਟ ਹੈ।
ਚਟਨੀ ਘੈਂਟ ਬਣੀ ਨਾ?
ਵਧੀਆ ਰੰਗ
ਲਾਲ ਨਾ ਖਾ ਕੇ ਵੇਖੀ।
ਪਕੌੜੇ ਕਿੱਦਾਂ ਦੇ ਲੱਗਣ ਡੇ?
ਖਾ ਕੇ ਵੇਖੀ।
ਪਕੌੜਿਆਂ 'ਚ ਤੇਲ ਆ ਸੰਦੀਪ, ਵੇਖ।
ਆ ਵੇਖੋ, ਗੋਭੀ ਨੂੰ ਵੀ ਨਹੀਂ ਚੜਿਆ ਹੈਗਾ, ਗੋਭੀ ਵੀ ਇੱਧਰ ਆ ਗਈ।
ਸੰਦੀਪ ਪੁੱਤ।
ਆ ਵੇਖੋ ਜੀ, ਚਟਨੀ ਕਿੰਨੀ ਕਿਊਟ ਬਣ ਗਈ ਜੀ ਸਾਡੀ, ਆਪਣੇ ਮਨੋਂ ਬਣਾ ਲਈਏ ਜੀ ਇਦਾਂ ਹੀ।
ਤੇਲ ਨਿਚੋੜ ਇਹ ਚੋਂ।
ਪਕੌੜੇ ਜੀ ਇਦਾਂ ਦੇ ਬਣੇ ਆ, ਖਰਾਬ ਖਰੂਬ ਹੋ ਗਏ ਆ ਪਕੌੜੇ।
ਗੜਬੜ ਗੜਬੜ ਹੋ ਗਿਆ।
ਤੇ ਇੱਧਰ ਡੈਡੀ ਵੇਖ ਮਿਰਚਾਂ ਲੈਣ ਤੀਆਂ। ਚਲੋ ਠੀਕ ਹੈ, ਮੈਂ ਲੋਏ ਲੋਏ ਲਾਉਂਗੀ ਤੜਕਾ। ਸਬਜ਼ੀ ਵੀ ਕੱਟ ਲਈ ਹੈ ਮੈਂ ਤੇ ਆ ਪਕੌੜਿਆਂ ਨੇ ਮੂਡ ਖਰਾਬ ਕਰ ਦਿੱਤਾ ਜੀ ਸਾਡਾ। ਕਿੱਦਾਂ ਦੇ ਬਣੇ ਆ।
ਕੀ ਕੀਤਾ ਸੀ?
ਮੈਨੂੰ ਲੱਗਦਾ ਇਹ ਆਟਾ ਹੀ ਮੱਕੀ ਉਹਦਾ ਦੂਜਾ।
ਕਿਹਦੇ ਕੋਲ ਲਿਆਈ ਹਾਂ ਬੇਸਨ?
ਪਤਾ ਨਹੀਂ ਕਿਹਦੇ ਕੋਲ ਲੈ ਕੇ ਆਇਆ, ਕੱਖ ਵੀ ਨਹੀਂ ਚੜਿਆ ਇਹਨੇ ਉੱਤੇ।
ਕਰ ਦਿੰਨੀ ਬੰਦ। ਉਹ ਮੰਮੀ ਲਾਈਟ ਵੱਲੋਂ ਕਹਿੰਦੇ ਪਏ ਵੀ ਆ ਗਈ ਆ ਤੇ ਉਹ ਕੱਪੜੇ ਧੋਂਦੇ ਪਏ ਨੇ, ਇਸ ਕਰਕੇ। ਤੇ ਜੀ ਸਾਡੇ ਪਕੌੜੇ ਤੁਹਾਨੂੰ ਪਤਾ ਸਾਰੇ ਖਰਾਬ ਹੋ ਗਏ, ਉਹੀ ਖਾਧੇ ਅੱਜ ਸੰਦੀਪ ਨੇ ਬਣਾਏ ਪਹਿਲੀ ਵਾਰੀ ਪਕੌੜੇ ਖਰਾਬ ਕਰ ਦਿੱਤੇ। ਉਹਨੂੰ ਪਤਾ ਨਹੀਂ ਹੈ ਤੇ ਵੇਸਣ ਹੀ ਪਤਾ ਨਹੀਂ ਕੀ ਹੋਇਆ ਵੇਸਣ ਨੂੰ, ਖਰਾਬ ਜਿਹਾ ਹੋ ਗਿਆ ਤੇ ਥੋੜੇ ਖਾਧੇ ਸਾਰਿਆਂ ਨੇ। ਬਾਕੀ ਮੰਮੀ ਕਹਿੰਦੇ ਵੀ ਕੜੀ ਬਣਾਵਾਂਗੇ, ਉਹਦੇ ਵਿੱਚ ਪਾ ਲਵਾਂਗੇ। ਤੇ ਜੀ ਇੱਥੇ ਕਰਦੇ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।